ਜਿਹੜੇ ਭਰਾਵਾਂ ਦਾ ਫੋਨ ਆਉਂਦਾ ਹੁੰਦਾ ਨਾ ਬਈ ਲੱਖੋਂ ਥੱਲੇ ਪੈਸੇ ਲਾਉਣੇ, ਹਜ਼ਾਰਾਂ 'ਚ ਹੀ ਲਾਉਣੇ, ਤਾਂ ਮਿੱਤਰੋ ਅੱਜ ਬੱਕਰੀ ਦੇ ਮੁੱਲ ਦੀ ਲਿਆਤੀ ਵਛੇਰੀ। ਲੱਖੋਂ ਥੱਲੇ ਆਏ ਨਾ ਸਮਝ ਲਓ ਵੀ ਜੇ ਲੱਖੋਂ ਥੱਲੇ ਤਾਂ ਪਤਾ ਨਹੀਂ ਹਜ਼ਾਰ ਰੁਪਏ ਥੱਲੇ ਹੋਊ, ਲੱਖੋਂ ਕਾਫੀ ਥੱਲੇ ਆ ਤੇ ਹਜ਼ਾਰਾਂ 'ਚ ਮੁੱਲ ਆ। ਤੇ ਬੱਚੀ ਵੀ ਪੂਰੀ ਹੱਥ ਸਿਰ ਕੱਢਵੀਂ ਬੱਚੀ ਆ, ਹੱਥ ਨਹੀਂ ਧਰਾਉਂਦੀ ਕਿਸੇ ਪਾਸੇ, ਵਾਲ ਭੌਰੀਆਂ ਦੀ ਵੀ ਸਹੀ ਆ, ਹੱਥਾਂ ਪੈਰਾਂ ਦੀ ਸਹੀ ਆ, ਸਾਰੇ ਪਾਸਿਓਂ ਓਕੇ ਰਿਪੋਰਟ ਆ। ਸਾਰੀ ਉਮਰ ਦੀ ਡਿਟੇਲ ਦਿੰਦੇ ਆ, ਕਿੰਨੇ ਟਾਈਮ ਦੀ ਆ। ਬਸ ਵੀਡੀਓ ਚਾਰ ਕੁ ਮਿੰਟਾਂ ਦੀ ਮਸਾਂ ਹੀ ਆ, ਪੂਰੀ ਦੇਖ ਲਿਓ, ਸਾਰੀ ਡਿਟੇਲ ਮਿਲ ਜੂ ਤੇ ਐਂਡ ਤੇ ਆਪਾਂ ਆਈਡੀਆ ਜਾਂ ਰੇਂਜ ਦਾ ਦੇ ਦੇਣਾ। ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਇਹ ਵੀਡੀਓ ਫੇਸਬੁੱਕ ਪੇਜ ਦੇ ਰਾਹੀਂ ਦੇਖ ਰਹੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਇੱਕ ਸੱਜਰੀ ਸਵੇਰ ਨਵੀਂ ਵਛੇਰੀ ਨਾਲ ਹਾਜ਼ਰ ਹੋਏ ਆ ਤੁਹਾਡੇ ਸਾਹਮਣੇ। ਤੇ ਦੋਸਤੋ ਅੱਜ ਬਹੁਤ ਹੀ ਚੰਗੀ ਵਛੇਰੀ ਭਾਅ ਪੜਤੇ ਵਾਲੀ ਲਿਆਏ ਆ। ਜਿਹੜੇ ਭਰਾਵਾਂ ਦਾ ਹਮੇਸ਼ਾ ਹੁੰਦਾ ਸੀ ਫੋਨ ਲਾ ਕੇ ਬਈ ਬਾਈ ਲੱਖੋਂ ਥੱਲੇ ਆਪਾਂ ਪੈਸੇ ਲਾਉਣੇ, ਪਹਿਲੀ ਵਾਰ ਕੰਮ ਸ਼ੁਰੂ ਕਰਨਾ ਜਾਂ ਰੱਖ ਕੇ ਦੇਖਣੀ ਜਾਂ ਬੱਚਾ ਜਿੱਦ ਪਿਆ ਹੋਇਆ ਥੋੜ੍ਹੇ ਪੈਸੇ ਲਾਉਣੇ ਆ, ਜਾਂ ਕਈਆਂ ਦੀ ਜੇਬ ਇਜਾਜ਼ਤ ਨਹੀਂ ਦਿੰਦੀ ਸੀ ਜ਼ਿਆਦਾ ਪੈਸੇ ਲਾਉਣ ਦੀ, ਤਾਂ ਉਹਨਾਂ ਲਈ ਅੱਜ ਬਹੁਤ ਹੀ ਚੰਗੀ ਬੱਚੀ ਲਿਆਏ ਆ। ਪਲੀ ਵੀ ਹੋਈ ਆ, ਕੰਨਾਂ ਦੀ ਵੀ ਸੁਨੱਖੀ ਆ, ਵਾਲ ਪੌਰੀਆਂ ਦੀ ਵੀ ਸਹੀ ਆ। ਤੇ ਹੁਣ ਆ ਤੁਹਾਡੇ ਹੱਥ ਵਿੱਚ ਆ ਵੀ ਮੌਕਾ ਤੁਸੀਂ ਸਾਂਭਦੇ ਆ ਜਾਂ ਨਹੀਂ, ਕਿਉਂਕਿ ਐਂ ਛੋਟੇ ਮੁੱਲ ਦਾ ਜਾਨਵਰ ਥੋੜ੍ਹਾ ਛੇਤੀ ਸੇਲ ਹੋ ਜਾਂਦਾ ਹੁੰਦਾ। ਬਾਬਾ ਸੁੱਖ ਰੱਖੇ, ਛੇਤੀ ਇਹਦਾ ਵੀ ਰੱਸਾ ਝੋਲੀ ਹੈ ਨਾ ਕਿਸੇ ਸੱਜਣ ਦੇ ਪਵੇ ਤੇ ਉਹਨੂੰ ਵਾਧਾ ਕਰੇ। ਤੇ ਇਹਦੀ ਡਿਟੇਲ ਦਵਾਂਗੇ ਸਾਰੀ, ਬਸ ਚਾਰ ਕੁ ਮਿੰਟ ਵੀਡੀਓ ਦੇ ਨਾਲ ਜੁੜ ਜਾਓ, ਕੀ ਉਮਰ ਆ, ਤੇ ਬਾਕੀ ਕਮੈਂਟਾਂ ਵਿੱਚ ਆਪਦੇ ਸੋਹਣੇ ਸੋਹਣੇ ਵਿਚਾਰ ਜ਼ਰੂਰ ਦਿਓ ਕਿਵੇਂ ਦੀ ਲੱਗੀ, ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਭਰਾ ਦੇ ਤਾਈਂ ਜਿਹਨੇ ਥੋੜ੍ਹੇ ਪੈਸੇ ਲਾਉਣੇ ਆ, ਨਹੀਂ ਜ਼ਿਆਦਾ ਪੈਸੇ ਲਾ ਸਕਦਾ, ਉਹਦੇ ਤਾਈਂ ਆਹ ਵੀਡੀਓ ਪਹੁੰਚ ਜੇ। ਤੇ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਨਵੀਂ ਤੋਂ ਨਵੀਂ ਅਪਡੇਟ, ਦੋ ਤਿੰਨ ਜਾਨਵਰ ਹੋਰ ਵੀ ਆਪਣੇ ਕੋਲ ਖੜ੍ਹੇ ਆ ਲੱਖੋਂ ਥੱਲੇ, ਤੇ ਉਹਨਾਂ ਦੀ ਵੀ ਵੀਡੀਓ ਪਾਵਾਂਗੇ, ਤੁਹਾਡੇ ਤਾਈਂ ਅਪਡੇਟ ਪਹੁੰਚਦੀ ਰਹੇ। ਤੇ ਆਜੋ ਦੋਸਤੋ ਦਿੰਦੇ ਹਾਂ ਪਹਿਲਾਂ ਵਛੇਰੀ ਦੀ ਡਿਟੇਲ। ਦੋਸਤੋ ਇਹ ਨੀਲੀ ਚੰਬੀ ਵਛੇਰੀ ਹੈ ਜੀ, ਨੀਲੀ ਹੋ ਜਾਣੇ ਨੇ ਹੌਲੀ ਹੌਲੀ ਨੀਲੀ ਹੋਣ ਲੱਗ ਗਈ, ਤੁਸੀਂ ਗਰਦਨ ਧੌਣ ਤੋਂ ਦੇਖ ਸਕਦੇ ਆ। ਤੇ ਹਿੱਕ ਬਾਡੀ ਬਹੁਤ ਮਜ਼ਬੂਤ ਆ, ਡੋਡਾਂ ਵਾਲੇ ਪ੍ਰਿੰਸ ਦੀ ਪੋਤੀ ਹੈ, ਨੁਕਰੇ ਘੋੜੇ ਦੀ ਹੈ ਜੀ। ਤੇ ਦਸ ਉਮਰ ਦਸ ਮਹੀਨੇ ਇਸ ਦੀ ਉਮਰ ਹੋਈ ਆ। ਵਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ, ਹੱਥਾਂ ਪੈਰਾਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ, ਤੇ ਬਾਡੀ ਬੁੱਡੀ ਸੋਹਣੀ ਆ, ਹਿੱਕ ਹੁੱਕ ਦੀ ਖੁੱਲ੍ਹੀ ਆ। ਲੱਖੋਂ ਥੱਲੇ ਆਪਾਂ ਰੇਂਜ ਤੁਹਾਨੂੰ ਦੱਸ ਹੀ ਦਿੱਤੀ, ਆਈਡੀਆ ਜਿਹੜਾ ਰੇਂਜ ਦਾ ਉਹ ਲੱਖੋਂ ਥੱਲੇ ਆ। ਕੰਨ ਕੁੰਨ ਸੁਨੱਖੇ ਆ, ਜਿਵੇਂ ਕਿਸੇ ਦਾ ਜਵਾਕ ਹੁਣ ਜ਼ਿੱਦ ਕਰਦਾ, ਨਵਾਂ ਸ਼ੌਂਕ ਪੈ ਚੱਲਿਆ ਹੈ ਨਾ ਵੀ ਬਾਈ ਘੋੜੀ ਲੈਣੀ ਆ, ਤਾਂ ਤਾਂ ਉਹਦੇ ਲਈ ਆ ਵਧੀਆ ਵਛੇਰੀ ਆ। ਨਾਲੇ ਭਾਅ ਪੜਤੇ ਨਾਲ ਮੂਹਰੇ ਜਾ ਕੇ ਸਾਲ ਸੰਭਾਲ ਕੇ ਮੀਟ ਕਰਾਉਣ ਵਾਲੀ ਹੋ ਜਾਣਾ ਨੇ ਜੀ, ਤੇ ਨੁਕਰੇ ਬੱਚੇ ਦੇਣ ਵਾਲੀ, ਨੁਕਰੀ ਬਲੱਡ ਲਾਈਨ 'ਚ, ਸੁੰਬ ਸੁੰਬ ਵੀ ਸੋਹਣਾ ਮਜ਼ਬੂਤ ਆ, ਹਿੱਕ ਬਾਡੀ ਦੀ ਖੁੱਲ੍ਹੀ ਆ, ਬਾਲ ਭੌਰੀਆਂ ਦੀ ਸਾਫ਼ ਆ ਤੇ ਸਾਊ ਠੰਡੀ ਆ। ਤੁਸੀਂ ਵੀਡੀਓ 'ਚ ਆਪ ਹੀ ਦੇਖ ਸਕਦੇ ਆ, ਅੱਜ ਸਾਡੇ ਰਵਰਾਜ ਸਿੱਧੂ ਨੇ ਫੜ ਕੇ ਵੀਡੀਓ ਬਣਾਈ, ਵਛੇਰੀ ਸਾਊ ਵਾਲੀ ਸੀ, ਕਹਿੰਦਾ ਮੈਂ ਵੀਡੀਓ ਬਣਵਾਉਣੀ ਆ। ਸੋ ਉਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬੱਚੀ ਸਾਊ ਆ, ਘਰੇ ਰੱਖਣ ਵਾਲੀ ਆ, ਬੱਚਾ ਜਿਵੇਂ ਮਰਜ਼ੀ ਫੜੀ ਚਲੇ ਕੋਈ ਡਰਦੀ ਨਹੀਂ ਜਾਂ ਡਰਾਉਂਦੀ ਨਹੀਂ। ਮੂਹਰੇ ਨੁਕਰੇ ਬੱਚੇ ਦੇਣ ਵਾਲੀ ਆ। ਨੀਲੀ ਚੰਬੀ ਮਾਂ ਸੀ ਦੋਸਤੋ ਇਹਦੀ, ਤੇ ਡੋਡਾਂ ਵਾਲੇ ਪ੍ਰਿੰਸ ਦਾ ਬੱਚਾ ਨੁਕਰਾ ਘੋੜਾ ਸੀ, ਉਹਦੀ ਗਾਂਹ ਬੱਚੀ ਹੈ ਜੀ। ਬਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਕੰਨਾਂ ਕੁੰਨਾਂ ਦੀ ਸੁਨੱਖੀ ਹੈ, ਗਰਦਨ ਗੁਰਦਨ ਸੋਹਣੀ ਆ, ਓਵਰਆਲ ਪੂਰੀ ਸਹੀ ਹੈ। ਤੇ ਬਾਕੀ ਦੋਸਤੋ ਇੰਨੇ ਕੁ ਰੇਟ ਵਿੱਚ ਜਾਨਵਰ ਮਿਲਣਾ ਬਹੁਤ ਮੁਸ਼ਕਲ ਹੋ ਜਾਂਦਾ। ਆਪਾਂ ਨੂੰ ਆਪ ਨੂੰ ਭਾਅ ਨਾ ਮਿਲੀ ਕਰਕੇ ਆਪਾਂ ਗਾਂਹ ਤੁਹਾਨੂੰ ਭਾਅ ਨਾ ਦੇਈ ਜਾਂਦੇ ਜੀ। ਆ ਕੇ ਦੇਮਨ ਲੱਗੀ ਹੋਈ ਆ, ਮੱਥੇ ਸਿੰਗਲ ਭੌਰੀ, ਆ ਕੇ ਤੁਸੀਂ ਆ ਸਾਹਮਣੇ ਦੇਖ ਸਕਦੇ ਆ। ਬਾਬਾ Jita Stud Farm ਆਪਣਾ ਐਡਰੈਸ ਆ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ ਤੇ ਨੰਬਰ ਉੱਪਰ ਚੱਲ ਪਏ, ਨੰਬਰ ਕਰ ਲਿਓ ਨੋਟ ਤੇ ਲਾ ਲਿਓ ਫੋਨ ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਇਹ ਦੋ ਨੰਬਰ ਆ ਸੱਜਣੋ। ਇਹਨਾਂ 'ਤੇ ਫੋਨ ਲਾ ਕੇ ਇਸ ਦਾ ਰੇਟ ਪਰਫੈਕਟ ਪੁੱਛ ਸਕਦੇ ਆ ਤੇ ਫੋਟੋ ਵੀਡੀਓ ਚਾਹੀਦੀ ਹੋਈ ਤਾਂ ਨੰਬਰਾਂ 'ਤੇ ਲਾ ਲਿਓ ਫੋਨ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।